ਹੈਲੋ ਦੋਸਤੋ, Kansal C S C update news channel ਵਿੱਚ ਤੁਹਾਡਾ ਸਭ ਦਾ ਸਵਾਗਤ ਆ, ਜਿੱਥੇ ਆਪਾਂ ਤੁਹਾਡੇ ਲਈ ਨੌਜਵਾਨ ਅਤੇ ਬੇਰੁਜ਼ਗਾਰਾਂ ਦੇ ਲਈ ਰੋਜ਼ਾਨਾ ਪੰਜਾਬ ਸਰਕਾਰ ਤੇ ਪੰਜਾਬ ਦੀਆਂ ਸਕੀਮਾਂ ਨਾਲ ਸੰਬੰਧਿਤ ਨਵੀਂ-ਨਵੀਂ ਜਾਣਕਾਰੀ ਅਪਡੇਟ ਲੈ ਕੇ ਆਉਂਦੇ ਰਹਿੰਦੇ ਹਾਂ। ਸਭ ਤੋਂ ਪਹਿਲਾਂ ਜੋ ਜਾਣਕਾਰੀ ਆਪਾਂ ਲੈ ਕੇ ਆਏ ਹਾਂ, ਜੋ ਸਰਕਾਰੀ ਹਸਪਤਾਲ ਵਿੱਚੋਂ ਹੀ ਸਾਰਿਆਂ ਨੂੰ ਜੋ ਹੈ ਜ਼ਰੂਰੀ ਦਵਾਈਆਂ ਮਿਲਣ ਲੱਗਣਗੀਆਂ। ਕੋਈ ਵੀ ਦਵਾਈ ਜੋ ਹੈ ਲੈਣ ਲਈ ਮਰੀਜ਼ ਨੂੰ ਬਾਹਰ ਨਹੀਂ ਜਾਣਾ ਪਵੇਗਾ, ਡਾਕਟਰ ਖੁਦ ਹੀ ਤੁਹਾਡੇ ਲਈ ਦਵਾਈ ਲੈ ਕੇ ਆਉਣਗੇ। ਮਰੀਜ਼ ਲਈ ਜੋ ਵੀ ਦਵਾਈ ਦਾ ਖਰਚਾ ਹੋਊਗਾ, ਉਹ ਸਾਰਾ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਵੇਗਾ। ਅਗਲੀ ਆਪਾਂ ਅਪਡੇਟ ਲੈ ਕੇ ਆਏ ਹਾਂ ਯੂਪੀਐਸਸੀ ਦੇ ਜੋ ਇੰਜੀਨੀਅਰਿੰਗ ਸਰਵਿਸ ਐਗਜ਼ਾਮ ਦੋ ਹਜ਼ਾਰ ਚੌਵੀ ਪ੍ਰੀਲਿਮਿਨਰੀ ਐਗਜ਼ਾਮ ਡੇਟ ਅਨਾਉਂਸ ਹੋ ਚੁੱਕੀ ਆ, ਜੋ ਕਿ ਅਠਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਹੋਣੀ ਆ। ਸੰਡੇ ਵਾਲੇ ਦਿਨ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਦੇ ਵਿੱਚ ਤੱਕ ਤੇ ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਜੋ ਹੈ ਐਗਜ਼ਾਮ ਇਹ ਹੋਣਾਗਾ। ਸੋ ਜਿਨ੍ਹਾਂ ਨੇ ਵੀ ਇਸ ਦੇ ਐਗਜ਼ਾਮ ਦੀ ਤਿਆਰੀ ਕੀਤੀ ਹੋਈ ਸੀ, ਉਹ ਆਪਣੇ ਨੋਟ ਕਰ ਲੈਣ ਡੇਟ। ਨੈਕਸਟ ਆਪਾਂ ਜਾਣਕਾਰੀ ਲੈ ਕੇ ਆਏ ਹਾਂ, ਫਰਵਰੀ ਮਹੀਨੇ ਦੀ ਜੋ ਵਿਧਵਾ, ਅੰਗਹੀਣ ਤੇ ਬੁਢਾਪਾ ਪੈਨਸ਼ਨ ਸੀ, ਉਹ ਆ ਚੁੱਕੀ ਆ, ਪਰ ਇਸ ਮਹੀਨੇ ਵੀ ਜੋ ਹੈ ਪੈਨਸ਼ਨ ਹੈ ਪੰਦਰਾਂ ਸੌ ਰੁਪਇਆ ਹੀ ਆਏਗੀ ਤੇ ਜੋ ਜਲਦ ਹੀ ਇਹ ਨਿਊਜ਼ ਮਿਲੀ ਹੈ ਕਿ ਪੱਚੀ ਸੌ ਪੈਨਸ਼ਨ ਵੀ ਆਉਣ ਲੱਗੇਗੀ। ਅਗਲੀ ਆਪਾਂ ਜੋ ਸਕੀਮ ਲੈ ਕੇ ਆਏ ਹਾਂ, ਮੋਦੀ ਸਰਕਾਰ ਦੀ ਜੋ ਹੱਥੀਂ ਕੰਮ ਕਰਨ ਵਾਲੀ ਸੁਨਹਿਰੀ ਮੌਕਾ ਹੈ। ਪ੍ਰਧਾਨ ਮੰਤਰੀ ਵੱਲੋਂ vishwakarma scheme ਦਾ ਲਾਭ ਲੈ ਕੇ ਤੁਸੀਂ ਵੀ ਆਪਣੇ ਕੰਮ ਨੂੰ ਅੱਗੇ ਵਧਾ ਸਕਦੇ ਹੋ। ਇਹ ਸਕੀਮ ਦੀ ਪੂਰੀ ਜਾਣਕਾਰੀ ਤੁਸੀਂ ਸਾਡੇ ਸੈਂਟਰ ਦੇ ਉੱਤੇ ਆ ਕੇ ਲੈ ਸਕਦੇ ਹੋ। ਅਗਲੀ ਜਾਣਕਾਰੀ, ਪੰਜਾਬ ਸਰਕਾਰ ਵੱਲੋਂ ਆਉਣ ਵਾਲੀ ਜੋ ਹੈ ਟੀਮ 'ਚ ਜਲਦੀ ਹੀ ਨਵੀਆਂ ਸਰਕਾਰੀ ਨੌਕਰੀਆਂ ਦਾ ਹੋਵੇਗਾ ਐਲਾਨ। ਵੱਖ-ਵੱਖ ਵਿਭਾਗਾਂ ਵਿੱਚ ਹੋਣਗੀਆਂ ਭਰਤੀਆਂ, ਸੋ ਤੁਸੀਂ ਆਪਣੀ ਭਰਤੀ ਦੀ ਤਿਆਰੀ ਜਲਦ ਹੀ ਸਟਾਰਟ ਕਰ ਲਓ। ਅਗਲੀ ਆਪਾਂ ਅਪਡੇਟ ਲੈ ਕੇ ਆਏ ਹਾਂ, ਜੋ ਤੁਹਾਡੇ ਲਈ ਬਾਰ੍ਹਵੀਂ ਬੇਸ ਤੇ ਸਟੂਡੈਂਟਾਂ ਨੂੰ ਮਿਲ ਸਕਦੀ ਹੈ ਹੁਣ ਸਰਕਾਰੀ ਨੌਕਰੀ। ਸਟਾਫ ਸਿਲੈਕਸ਼ਨ ਕਮਿਸ਼ਨ ਦੀਆਂ ਜੋ ਨਵੀਆਂ ਭਰਤੀਆਂ ਆਈਆਂ ਨੇ, ਜਿਸ ਦੀ ਵੈਬਸਾਈਟ ਅਸੀਂ ਥੱਲੇ ਮੈਂਸ਼ਨ ਕਰ ਦਿੱਤੀ ਹੈ। ਸੋ ਜਿਨ੍ਹਾਂ ਨੇ ਵੀ ਬਾਰ੍ਹਵੀਂ ਪਾਸ ਕੀਤੀ ਹੈ, ਉਹ ਇਹ ਪੋਸਟ ਅਪਲਾਈ ਕਰ ਸਕਦੇ ਨੇ। ਅਗਲੀ ਅਪਡੇਟ ਜੋ ਪੰਜਾਬ ਸਰਕਾਰ ਦੇ ਕਰਮਚਾਰੀਆਂ ਵੱਲੋਂ ਘਰ ਘਰ ਜਾ ਕੇ ਸੇਵਾ ਕੇਂਦਰ ਦੇ ਹੋਣਗੇ ਸਾਰੇ ਕੰਮ, ਜਿਸ ਦਾ ਮਤਲਬ ਹੈ ਕਿ ਸਰਕਾਰ ਤੁਹਾਡੇ ਦੁਆਰ। ਅੱਜ ਆਪਾਂ ਤੁਹਾਡੇ ਲਈ ਇੱਕ shortcut ਸਿਖਾਉਣ ਲੱਗੇ ਹਾਂ ਤੁਹਾਨੂੰ, ਕੰਟਰੋਲ ਪੀ, ਜਿਸ shortcut ਨੂੰ ਤੁਸੀਂ ਯੂਜ਼ ਕਰਕੇ ਕੰਪਿਊਟਰ ਦੇ ਵਿੱਚ ਕੋਈ ਵੀ ਫਾਈਲ ਹੋਵੇ, ਕੋਈ ਵੀ ਡਾਕੂਮੈਂਟ ਆ, ਉਸ ਨੂੰ ਈਜ਼ੀਲੀ ਪ੍ਰਿੰਟ ਕਰ ਸਕਦੇ ਹੋ। ਜੇਕਰ ਤੁਸੀਂ ਵੀ ਰੋਜ਼ਾਨਾ ਇੱਦਾਂ ਦੇ ਨਵੀਂ ਨਵੀਂ ਅਪਡੇਟ ਅਤੇ ਨਿਊਜ਼ ਜਾਣਨੀਆਂ ਨੇ, ਤਾਂ ਸਾਡੇ ਚੈਨਲ ਨੂੰ, ਸਾਡੇ ਪੇਜ ਨੂੰ, ਸਾਡੇ ਅਕਾਊਂਟ ਨੂੰ ਫੋਲੋ ਕਰਨਾ ਨਾ ਭੁੱਲਿਓ।